ਧੀ ਭਾਵੇਂ ਕਿਸੇ ਸਿੱਖ ਦੀ ਹੋਵੇ, ਭਾਵੇਂ ਹਿੰਦੂ ਦੀ, ਭਾਵੇਂ ਮੁਸਲਮਾਨ ਦੀ, ਜੇ ਉਹਦੇ ਨਾਲ ਕੋਈ ਗਲਤ ਹਰਕਤ ਕਰਦਾ, ਉਹਦੀ ਕੋਈ ਇੱਜ਼ਤ ਲੁੱਟਦਾ, ਤਾਂ ਸਿੰਘ ਜੀ ਉਹਦਾ ਸੋਧਾ ਲਾ ਕੇ ਮੇਰੇ ਕੋਲ ਆਓ, ਮੈਂ ਤੁਹਾਨੂੰ ਆਪੇ ਸਾਂਭ ਲੂੰਗਾ। ਇਹ ਸ਼ਬਦ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ, ਜਿਨ੍ਹਾਂ ਨੂੰ ਅੱਜ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਦੋ ਕੌੜੀ ਦੀ ਐਕਟਰ ਜਿਹਦੀਆਂ ਸਾਰੀਆਂ ਫਿਲਮਾਂ ਫਲਾਪ ਹੋਈਆਂ, ਉਹਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਿੱਖਾਂ ਦੇ ਕਿਰਦਾਰ ਨੂੰ ਨੀਵੇਂ ਪੱਧਰ ਦਾ ਕਿਵੇਂ ਦਿਖਾਇਆ ਜਾਵੇ, ਤੇ ਇਸ ਦੇ ਪਿੱਛੇ ਭਾਰਤ ਦੀ ਡੀਪ ਸਟੇਟ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਹੀ ਆ। ਇੱਦਾਂ ਦੀਆਂ ਫਿਲਮਾਂ ਦੇ ਉੱਤੇ ਬੈਨ ਨਹੀਂ ਲੱਗਦਾ, ਸਿੱਖਾਂ ਦੇ ਕਿਰਦਾਰ ਨੂੰ ਉੱਚਾ ਚੱਕਣ ਵਾਲੀਆਂ ਫਿਲਮਾਂ ਦੇ ਉੱਤੇ ਬੈਨ ਲੱਗ ਜਾਂਦਾ। ਇਹ ਡੀਪ ਸਟੇਟ ਤੈਅ ਕਰਦੀ ਹੈ ਕਿ ਤੁਹਾਨੂੰ ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ, ਤੁਹਾਡੇ ਖਿਲਾਫ ਕਿਵੇਂ ਦਾ ਪ੍ਰਚਾਰ ਕਰਨਾ, ਕਿਵੇਂ ਦਾ ਨਹੀਂ ਕਰਨਾ। ਜਿਵੇਂ ਦਿਲਜੀਤ ਦੋਸਾਂਝ ਦੀ ਭਾਈ ਖਾਲੜਾ ਜੀ ਦੇ ਉੱਤੇ ਫਿਲਮ ਬਣੀ ਹੋਈ, ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਉੱਤੇ ਜਿਹੜੀ ਫਿਲਮ ਬਣੀ ਸੀ, ਉਹਦੇ ਉੱਤੇ ਕੱਟ ਲਾ ਲਾ ਕੇ ਪੰਜਾਹ ਤੋਂ ਸੱਠ ਕੱਟ ਲਾਏ ਗਏ, ਜਿਹਦੇ ਵਿੱਚ ਸਰਕਾਰ ਦੀ ਨਾਕਾਮੀ ਪੇਸ਼ ਹੁੰਦੀ ਸੀ, ਸਰਕਾਰ ਦੀ ਸਾਜ਼ਿਸ਼ ਸਾਹਮਣੇ ਆਉਂਦੀ ਸੀ, ਉਹ ਸੀਨ ਕੱਟ ਦਿੱਤੇ ਗਏ ਤੇ ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਦੂਸਰੇ ਪਾਸੇ ਉਸੇ ਦਲਜੀਤ ਸਿੰਘ ਦੀ ਫਿਲਮ ਚਮਕੀਲਾ, ਜਿਹਦੇ ਵਿੱਚ ਇਹ ਦਿਖਾਇਆ ਗਿਆ ਵੀ ਸਿੰਘਾਂ ਨੇ ਚਮਕੀਲੇ ਨੂੰ ਗੱਡੀ ਚਾੜਤਾ, ਤੇ ਸਿੱਖਾਂ ਦੇ ਕਿਰਦਾਰ ਨੂੰ ਫਿਰ ਨੀਵੇਂ ਪੱਧਰ ਦਾ ਦਿਖਾਉਣ ਦੇ ਲਈ ਡੀਪ ਸਟੇਟ ਨੇ ਇਹ ਸਾਜ਼ਿਸ਼ ਰਚੀ ਤੇ ਤੁਹਾਡੇ ਅੱਗੇ ਉਹ ਫਿਲਮ ਰੱਖ ਦਿੱਤੀ। ਸਿੱਖਾਂ ਦੇ ਕਿਰਦਾਰ ਨੂੰ ਉੱਚਾ ਚੱਕਦੀ ਹੋਈ ਫਿਲਮ ਕਦੇ ਵੀ ਰਿਲੀਜ਼ ਨਹੀਂ ਹੋਣ ਦੇਣਗੇ, ਤੇ ਸਿੱਖਾਂ ਦੇ ਕਿਰਦਾਰ ਨੂੰ ਨੀਵੇਂ ਪੱਧਰ ਤੇ ਲੈ ਕੇ ਜਾਣ ਵਾਲੀ ਫਿਲਮ ਇਹ ਹਮੇਸ਼ਾ ਪ੍ਰਚਾਰ ਕਰ ਕਰਕੇ ਤੁਹਾਡੇ ਅੱਗੇ ਲੈ ਕੇ ਆਉਣਗੇ। ਇਹੀ ਹੁੰਦਾ ਆਇਆ, ਇਹੀ ਹੁੰਦਾ ਰਹੇਗਾ, ਪਰ ਸਾਡੇ ਲੋਕ ਨਹੀਂ ਜਾਗਣਗੇ। ਸਾਡੀਆਂ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਸਿਰਮੌਰ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਕਾਬਜ਼ ਹੋ ਕੇ ਬੈਠੇ ਆ, ਸੁਖਬੀਰ ਸਿੰਘ ਬਾਦਲ ਵਰਗੇ, ਸਟੇਜਾਂ ਦੇ ਉੱਤੋਂ ਦੀ ਇਹ ਕੂਕਦੇ ਨੇ ਕਿ ਇੱਕ ਸਾਲ ਅੰਦਰ ਨਹੀਂ ਰਹਿ ਹੋਇਆ ਤੇ ਇਹ ਮੈਨੂੰ ਬਾਹਰ ਕੱਢ ਲਓ, ਬਾਹਰ ਕੱਢ ਲਓ, ਰੌਲਾ ਪਾਈ ਜਾਂਦੇ ਆ। ਲੋਕੀ ਤੀਹ ਤੀਹ ਸਾਲ ਤੋਂ ਅੰਦਰ ਆ। ਮਤਲਬ ਕਿ ਜੇ ਪਹਿਲੇ ਤੀਹ ਸਾਲ ਤੋਂ ਅੰਦਰ ਆ, ਉਹਨਾਂ ਲਈ ਸਾਰੇ ਆਵਾਜ਼ ਚੁੱਕਦੇ ਪਏ ਆ, ਉਹਦੇ ਲਈ ਧਰਨੇ ਲੱਗੇ ਆ, ਕੀ ਸੁਖਬੀਰ ਬਾਦਲ ਉੱਥੇ ਗਿਆ? ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘ ਮੋਰਚਾ ਲੱਗਾ ਹੋਇਆ, ਸਾਰੇ ਬੰਦੀ ਸਿੰਘਾਂ ਦੀ ਆਵਾਜ਼ ਉੱਥੇ ਚੱਕੀ ਜਾ ਰਹੀ ਆ ਕਿ ਸਾਰਿਆਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਸ ਤੋਂ ਵੀ ਉੱਤੇ ਸਮੇਂ ਦੇ ਉੱਤੇ ਅੰਦਰ ਆ। ਜੇ ਉਹ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਾਰੇ ਬੰਦੀ ਸਿੰਘ ਅੰਦਰ ਆ ਤੇ ਉਹਨਾਂ ਲਈ ਆਵਾਜ਼ ਚੁੱਕੀ ਜਾ ਰਹੀ ਆ, ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਹੁਣ ਸਿੰਘ ਫੜੇ ਜਾ ਰਹੇ ਆ ਉਹ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਅੰਦਰ ਰਹਿਣ।
ਜੇ ਉਹਨਾਂ ਲਈ ਪੰਥ ਅੱਗੇ ਆ ਰਿਹਾ, ਉਹਨਾਂ ਦੀ ਆਵਾਜ਼ ਚੁੱਕ ਰਿਹਾ, ਜੱਗੀ ਜੋਹਲ ਲਈ ਕੀ ਆਵਾਜ਼ ਚੁੱਕੀ ਤੁਸੀਂ ਮੈਨੂੰ ਦੱਸੋ? ਕੀ ਕਸੂਰ ਆ ਉਹਦਾ? ਉਹਦਾ ਇਹ ਕਸੂਰ ਆ ਕਿ ਉਹਨੇ ਸਰਕਾਰ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ ਉਹਨੂੰ ਨੰਗਿਆਂ ਕੀਤਾ, ਉੱਨੀ ਸੌ ਚੁਰਾਸੀ ਦੀਆਂ ਜਿਹੜੀਆਂ ਦਰਿੰਦਗੀ ਭਰੀਆਂ ਤਸਵੀਰਾਂ ਆ ਉਹ ਉਹਨੇ ਵੈਬਸਾਈਟ ਬਣਾ ਕੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ। ਇਹ ਕਸੂਰ ਆ ਉਹਦਾ? ਬਿਨਾਂ ਕਸੂਰ ਸਾਬਤ ਹੋਏ, ਬਿਨਾਂ ਦੋਸ਼ ਤੈਅ ਹੋਏ ਉਹਨੂੰ ਅੰਦਰ ਰੱਖਿਆ ਹੋਇਆ। ਕੀ ਆਵਾਜ਼ ਚੁੱਕੀ ਤੁਸੀਂ? ਸਟੇਜਾਂ ਦੇ ਉੱਤੋਂ ਕੂਕਦੇ ਹੋ, ਇਹ ਪੰਥ ਦੀ ਸਰਮੌਰ ਸੰਸਥਾ ਆ sikh ਦੀ, ਸਿੱਖ ਪੰਥ ਦੀ। ਕਦੇ ਤੁਸੀਂ ਸੋਚਿਆ ਆ ਕਿ ਤੁਸੀਂ ਸਿੱਖ ਪੰਥ ਦੀ ਸੰਸਥਾ ਰਹਿ ਚੁੱਕੇ ਹੋ? ਬਿਹਾਰੀ ਤੁਸੀਂ ਅੰਦਰ ਵਾੜ ਲਏ ਆ, ਸਿੱਖਾਂ ਨੂੰ ਤੁਸੀਂ ਕਿਨਾਰਾ ਕਰੀ ਜਾਂਦੇ ਹੋ। ਦੂਸਰੇ ਪਾਸੇ ਇਹਨਾਂ ਦਾ ਬਾਗੀ ਧੜਾ ਜਿਹੜਾ ਨਾਲ ਹੀ ਸਟੇਜਾਂ ਲਾ ਕੇ ਕੂਕਦਾ ਫਿਰਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦੇ ਵਿੱਚ ਸੁਧਾਰ ਲਹਿਰ ਲੈ ਕੇ ਆਏ ਆ, ਉਹ ਵੀ ਬਰਾਬਰ ਦੇ ਦੋਸ਼ੀ ਆ। ਕੀ ਇਹਨਾਂ ਨੇ ਆਵਾਜ਼ ਚੁੱਕੀ? ਕੱਲ੍ਹ ਆਹ ਲੌਂਗੋਵਾਲ ਦੀ ਬਰਸੀ ਦੇ ਉੱਤੇ ਇਕੱਠੇ ਹੋਏ ਆ, ਉਹਦਾ ਸੋਧਾ ਕਿਉਂ ਲੱਗਾ, ਗੱਲ ਕੀਤੀ ਇਹਨਾਂ ਨੇ? ਇਹ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਲੀ ਗੱਲ ਕਰਦੇ ਆ। ਅੰਦਰੋਂ ਸਾਰੇ ਇਹ ਸਾਲੇ ਘਿਓ ਖਿਚੜੀ ਆ। ਸਿੱਖਾਂ ਨੂੰ, ਸਿੰਘਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਇਕੱਠੇ ਹੋ ਜਾਓ, ਇੱਕ ਨਿਸ਼ਾਨ ਸਾਹਿਬ ਅੱਗੇ ਇਕੱਠੇ ਹੋਵੋ। ਰੰਗਾਂ ਦੇ ਲਈ ਲੜੀ ਜਾਂਦੇ ਆ, ਅਗਲੇ ਸਾਜ਼ਿਸ਼ਾਂ ਤੈਅ ਕਰਦੇ ਆ, ਅਗਲੇ ਤਾਂ ਸਾਰਾ ਕੁਝ ਪਲਾਨ ਕਰਕੇ ਕਰਦੇ ਆ, ਅਵੇਸਲੇ ਤਾਂ ਤੁਸੀਂ ਹੋਏ ਫਿਰਦੇ ਹੋ। ਕਿਹਨੂੰ ਅੰਦਰ ਰੱਖਣਾ, ਕਿਹਨੂੰ ਬਾਹਰ ਲਿਆਉਣਾ, ਉਹ ਤਾਂ ਪੂਰਾ ਤੈਅ ਕਰਕੇ ਬੈਠੇ ਆ। ਰਵਨੀਤ ਬਿੱਟੂ ਚਵਲ ਵਰਗੇ, ਬੂਚੜ ਦੇ ਪੋਤੇ ਵਰਗੇ ਹਾਰ ਕੇ ਵੀ ਇਹਨਾਂ ਨੇ ਮੰਤਰੀ ਬਣਾਤੇ ਆ, ਅੱਜ ਰਾਜ ਸਭਾ ਭੇਜੇ ਜਾ ਰਹੇ ਆ। ਇਹ ਤਾਂ ਸੰਵਿਧਾਨ ਹੈ ਇਸ ਦੇਸ਼ ਦਾ, ਇੱਥੇ ਕਿਸੇ ਦੀ ਜ਼ਬਾਨ ਨਹੀਂ ਖੁੱਲਦੀ। ਜਿੱਤੇ ਹੋਏ ਬੰਦੇ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਹਾਰੇ ਹੋਏ ਬੰਦੇ ਨੂੰ ਰਾਜ ਸਭਾ ਭੇਜਿਆ ਜਾ ਰਿਹਾ, ਉਹਨੂੰ ਮੰਤਰੀ ਬਣਾਇਆ ਜਾ ਰਿਹਾ। ਇੱਥੇ ਤਾਂ ਕਿਸੇ ਦੀ ਜ਼ੁਬਾਨ ਨਹੀਂ ਖੁੱਲਦੀ, ਕਿਸੇ ਵੀ ਇੱਕ ਮੰਤਰੀ ਦੀ ਜਾਂ ਇੱਕ ਵੀ ਲੀਡਰ ਦੀ, ਇੱਕ ਵੀ ਆਹ ਜਿਹੜੀਆਂ ਪੰਥਕ ਧਿਰਾਂ ਬੈਠੀਆਂ ਆ, ਇਹਨਾਂ ਦੀ ਆਵਾਜ਼ ਨਹੀਂ ਖੁੱਲਦੀ। ਸਾਡੇ ਆ ਛਿਆਨਵੇਂ ਕਰੋੜੀ ਬਣੇ ਆ ਜੀ, ਸਾਡੇ ਆਹ ਤਰਨਾ ਦਲ, ਸਾਡੇ ਬਥੇਰੇ ਦਲ ਬਣਾ ਲਏ, ਕੌਮ ਇਕੱਠੀ ਨਹੀਂ ਕਰ ਪਾਏ। ਇਹ ਕਿੱਥੇ ਬੋਲਣਾ ਕਿੱਥੇ ਨਹੀਂ ਬੋਲਣਾ, ਇਹ ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ। ਕਿੱਥੇ ਇਕੱਠੇ ਹੋਣਾ ਕਿੱਥੇ ਨਹੀਂ ਹੋਣਾ, ਇਹੀ ਨਹੀਂ ਪਤਾ ਲੱਗਾ। ਵਰਤ ਵਰਤ ਕੇ ਤੁਸੀਂ ਲੋਕ ਛੱਡ ਦਿੱਤੇ। ਇਕੱਠੇ ਹੋ ਜਾਓ, ਆਵਾਜ਼ ਚੁੱਕੋ, ਨਹੀਂ ਤਾਂ ਇਹ ਅੱਗ ਤੁਹਾਡੇ ਘਰੇ ਪਹੁੰਚਦਿਆਂ ਦੇਰ ਨਹੀਂ ਲੱਗਣੀ। ਵੀਡੀਓ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦਿਓ, ਚੰਗੀ ਲੱਗੇ ਸ਼ੇਅਰ ਕਰਿਓ, ਨਾ ਚੰਗੀ ਲੱਗੇ ਨੈਗੇਟਿਵ ਕਮੈਂਟ ਵੀ ਦੇ ਸਕਦੇ ਹੋ। ਦੱਸੋ ਕਿੱਥੇ ਗਲਤੀ ਆ। ਜੇ ਕੋਈ ਇਹਦੇ ਤੇ ਡਿਬੇਟ ਵੀ ਕਰਨਾ ਚਾਹੁੰਦਾ ਕਮੈਂਟਾਂ ਦੇ ਵਿੱਚ ਆ ਸਕਦਾ। ਧੰਨਵਾਦ।